ਰਾਮ ਰਾਮ ਤਿੰਨ, ਰਾਮ ਰਾਮ ਚਾਰ, ਰਾਮ ਰਾਮ ਪੰਜ, ਰਾਮ ਰਾਮ ਛੇ, ਰਾਮ ਰਾਮ ਸੱਤ, ਰਾਮ ਰਾਮ ਅੱਠ, ਰਾਮ ਰਾਮ ਨੌ, ਰਾਮ ਰਾਮ 10, ਰਾਮ ਰਾਮ 11, ਰਾਮ ਰਾਮ 12, ਰਾਮ ਰਾਮ 13, ਰਾਮ ਰਾਮ 14, ਰਾਮ ਰਾਮ 15, ਰਾਮ ਰਾਮ 16, ਰਾਮ ਰਾਮ 17, ਰਾਮ ਰਾਮ 18, ਰਾਮ ਰਾਮ 19, ਰਾਮ ਰਾਮ 20, ਰਾਮ ਰਾਮ 21, ਰਾਮ ਰਾਮ 22, ਰਾਮ ਰਾਮ 23, ਰਾਮ ਰਾਮ 24, ਰਾਮ ਰਾਮ 25, ਰਾਮ ਰਾਮ 26, ਰਾਮ ਰਾਮ 27, ਰਾਮ ਰਾਮ 28, ਰਾਮ ਰਾਮ 29, ਰਾਮ ਰਾਮ 30, ਰਾਮ ਰਾਮ 31, ਰਾਮ ਰਾਮ 32, ਰਾਮ ਰਾਮ 33, ਰਾਮ ਰਾਮ 34, ਰਾਮ ਰਾਮ 35, ਰਾਮ ਰਾਮ 36, ਰਾਮ ਰਾਮ 37, ਰਾਮ ਰਾਮ 38, ਰਾਮ ਰਾਮ 39, ਰਾਮ ਰਾਮ 40, ਰਾਮ ਰਾਮ 41, ਰਾਮ ਰਾਮ 42, ਰਾਮ ਰਾਮ 41, ਰਾਮ ਰਾਮ 47, ਰਾਮ ਰਾਮ 45, ਰਾਮ ਰਾਮ 46, ਰਾਮ ਰਾਮ 47, ਰਾਮ ਰਾਮ 48, ਰਾਮ ਰਾਮ 49, ਰਾਮ ਰਾਮ 50, ਰਾਮ ਰਾਮ 53, ਰਾਮ ਰਾਮ 52, ਰਾਮ ਰਾਮ 53, ਰਾਮ ਰਾਮ 54, ਰਾਮ ਰਾਮ 55, ਰਾਮ ਰਾਮ 56, ਰਾਮ ਰਾਮ 57, ਰਾਮ ਰਾਮ 58, ਰਾਮ ਰਾਮ 59, ਰਾਮ ਰਾਮ 60, ਰਾਮ ਰਾਮ 61, ਰਾਮ ਰਾਮ 62, ਰਾਮ ਰਾਮ 63, ਰਾਮ ਰਾਮ 64, ਰਾਮ ਰਾਮ 65, ਰਾਮ ਰਾਮ 66, ਰਾਮ ਰਾਮ 67, ਰਾਮ ਰਾਮ 68, ਰਾਮ ਰਾਮ 70, ਰਾਮ ਰਾਮ 70, ਰਾਮ ਰਾਮ 71, ਰਾਮ ਰਾਮ 71, ਰਾਮ ਰਾਮ 71, ਰਾਮ ਰਾਮ 71, ਰਾਮ ਰਾਮ 76, ਰਾਮ ਰਾਮ 76, ਰਾਮ ਰਾਮ 70, ਰਾਮ ਰਾਮ 71, ਰਾਮ ਰਾਮ 88, ਰਾਮ ਰਾਮ 80, ਰਾਮ ਰਾਮ 81, ਰਾਮ ਰਾਮ 82, ਰਾਮ ਰਾਮ 83, ਰਾਮ ਰਾਮ 84, ਰਾਮ ਰਾਮ 85, ਰਾਮ ਰਾਮ 86, ਰਾਮ ਰਾਮ 87, ਰਾਮ ਰਾਮ 88, ਰਾਮ ਰਾਮ 89, ਰਾਮ ਰਾਮ 90, ਰਾਮ ਰਾਮ 91, ਰਾਮ ਰਾਮ 92, ਰਾਮ ਰਾਮ 93, ਰਾਮ ਰਾਮ 94, ਰਾਮ ਰਾਮ 94, ਰਾਮ ਰਾਮ 96, ਰਾਮ ਰਾਮ 97, ਰਾਮ ਰਾਮ 98, ਰਾਮ ਰਾਮ 99, ਰਾਮ ਰਾਮ 100, ਰਾਮ ਰਾਮ 1, ਰਾਮ ਰਾਮ 2, ਰਾਮ ਰਾਮ 3, ਰਾਮ ਰਾਮ 4, ਰਾਮ ਰਾਮ 5, ਰਾਮ ਰਾਮ 6, ਰਾਮ ਰਾਮ 7, ਰਾਮ ਰਾਮ 8।
ਇਹ ਮਾਲਾ ਦੇ
ਪੁਰਖ ਮਨ ਕਾ 108, ਮਨੋਕਾਮਨਾ ਪੂਰਨ ਹੋ, ਨਿਤ ਕਰੇ ਜੋ ਪਾਠ। ਸਿਆਵਰ ਰਾਮ ਜੈ ਜੈ ਰਾਮ, ਲਖਨ ਹਨੂਮਾਨ ਸੀਤਾ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈਕਾਰਾ ਵੀਰ ਬਜਰੰਗ ਬਲੀ। ਹਰ ਹਰ ਮਹਾਦੇਵ। ਨਮः ਪਾਰਵਤੀ ਪਤੇ।
ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। बार बार दिन ये आए, बार बार दिल ये गाए, तुम जियो हजारों साल, है मेरी ये आरज़ू। Happy birthday to you, happy birthday to you, happy birthday to Mehul, happy birthday to you. रंग महल में,
ਰੰਗ ਮਹਿਲ ਮੇਂ, ਰੰਗ ਮਹਿਲ ਮੇਂ, ਰੰਗ ਮਹਿਲ ਮੇਂ ਬਾਜੇ ਬਾਜੇ।
आज तो बधाई बाजे रंग महल में।
ਗੁਰ ਕੋ ਸਤਿਗੁਰੂ ਆਏ।
ਚਾਰ ਗੁਰ ਕੋ ਸਤਿਗੁਰੂ
संगत अपनी नाल लियाए।
संगत अपनी नाल लियाए।
सतगुर का जयकारा बोले, रब महल मेरे।
सतगुर का जयकारा बोले।
मालिक ने सब कुछ दिया है
मुझे, मेरे मालिक ने सब कुछ दिया है।
तेरा शुक्रिया है, तेरा शुक्रिया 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 है।
जय श्री राम।
जय श्री राम।
जय जय श्री राम।
जय जय श्री राम।
ਸਾਰਿਆਂ ਨੂੰ ਜੈ ਸ਼੍ਰੀ ਰਾਮ। ਸਾਰਿਆਂ ਨੂੰ ਬਹੁਤ ਬਹੁਤ ਪਹਿਲਾਂ ਮੁਬਾਰਕਬਾਦ ਦਿੰਦਾ ਵੀ ਸਾਡੇ ਅਯੋਧਿਆ ਦੇ ਵਿੱਚ ਪ੍ਰਭੂ ਰਾਮ ਜੀ ਦਾ ਮੰਦਿਰ ਬਣ ਰਿਹਾ, ਬਣ ਕੇ ਤਿਆਰ ਹੋ ਗਿਆ ਵਾ। ਤੇ ਉਹਦੇ ਉਪਲਕਸ਼ ਦੇ ਵਿੱਚ ਅਸੀਂ ਆਪਣੇ ਧਾਰੀਵਾਲ ਦੇ ਵਿੱਚ ਸਾਡੇ ਕਾਫੀ ਜਿਹੜੀ ਸਭਾਵਾਂ, ਜਿਸ ਤਰ੍ਹਾਂ ਸਾਡੇ ਨਰਿੰਦਰ ਪਰਿੰਜਾ ਜੀ, ਇਹਨਾਂ ਦਾ ਅਸੀਂ ਬਹੁਤ ਬਹੁਤ ਦੇਣਦਾਰ ਆ, ਕਿਉਂਕਿ ਇਹਨਾਂ ਨੇ ਬਹੁਤ ਹੀ ਸਾਡੇ ਸ਼ਹਿਰ ਦੇ ਵਿੱਚ ਨੇਕ ਕੰਮ ਕਰਦੇ ਪਏ ਨੇ। ਸਾਡੀ ਯੂਥ ਨੂੰ, ਸਾਡੇ ਨਗਰ ਨਿਵਾਸੀਆਂ ਨੂੰ ਚੰਗੇ ਕੰਮ ਲਾਇਆ ਦਾ। ਪ੍ਰਭੂ ਰਾਮ ਦਾ ਨਾਮ ਲੈਂਦੇ ਨੇ ਇੱਥੇ ਮੰਦਿਰ ਦੇ ਵਿੱਚ, ਪਰਿੰਜਾ ਜੀ ਦੇ ਮੰਦਿਰ ਦੇ ਵਿੱਚ ਹਰ ਮੰਗਲਵਾਰ ਪ੍ਰਭੂ ਜੀ ਦਾ ਗੁਣਗਾਨ ਹੁੰਦਾ, ਹਨੂਮਾਨ ਚਾਲੀਸਾ ਪੜ੍ਹਿਆ ਜਾਂਦਾ। ਸਾਰੇ ਨੌਜਵਾਨਾਂ ਨੂੰ ਬੜੇ ਅੱਛੇ ਰੱਬ ਦੇ ਨਾਮ ਵੱਲ ਲਾਇਆ ਦਾ। ਮੈਂ ਪ੍ਰਭੂ ਰਾਮ ਦੇ ਬਾਲਾ ਜੀ ਦੇ ਅੱਗੇ ਇਹੋ ਹੀ ਪ੍ਰਾਰਥਨਾ ਕਰਨਾ ਵੀ ਸਾਡੇ ਪਰਿੰਜਾ ਜੀ ਦੇ ਉੱਤੇ ਅਪਾਰ ਕਿਰਪਾ ਬਣਾ ਕੇ ਰੱਖਣ, ਜਿਹੜਾ ਵੀ ਇਹਨਾਂ ਦੇ ਮੰਦਿਰ ਆਂਦਾ ਵਾ, ਉਹਨਾਂ ਦੀ ਵੀ ਮਨੋਕਾਮਨਾ ਪੂਰੀ ਕਰਨ ਤੇ ਸਾਰਿਆਂ ਨੂੰ ਤੰਦਰੁਸਤੀ ਦੇਣ। ਦੂਸਰਾ, ਕੱਲ 22 ਤਰੀਕ ਨੂੰ ਸਾਡੇ ਧਾਰੀਵਾਲ ਦੇ ਵਿੱਚ ਅਯੋਧਿਆ ਜੀ ਮੰਦਿਰ ਜਿਹੜਾ ਬਣਿਆ, ਉਹਦੇ ਉਪਲਕਸ਼ ਦੇ ਵਿੱਚ ਅਸੀਂ ਧਾਰੀਵਾਲ ਸ਼ਹਿਰ ਨੂੰ ਪੂਰਾ ਸਜਾਇਆ ਦਾ, ਲਾਈਟਾਂ ਲਾਈਆਂ ਦੀਵਾਲੀ ਵਾਂਗੂ। ਜਿਸ ਤਰ੍ਹਾਂ ਮੈਂ ਉਹੀ ਕਹਾਂਗਾ ਨਗਰ ਨਿਵਾਸੀਆਂ ਨੂੰ, ਜਿਸ ਤਰ੍ਹਾਂ ਹੀ ਦੀਵਾਲੀ ਮਨਾਉਂਦੇ ਆ, ਆਪਣਾ ਘਰ ਸਾਫ਼ ਸੁਥਰਾ ਕਰਨੇ ਆ, ਦੀਪਮਾਲਾ ਕਰਨੇ ਆ ਨਾ, ਇਸ ਤਰ੍ਹਾਂ ਹੀ ਅਸੀਂ ਆਪਣਾ ਘਰ ਤੇ ਕਰੀਏ, ਨਾਲੇ ਸ਼ਹਿਰ ਨੂੰ ਵੀ ਕਰੀਏ ਤੇ ਦੀਪਮਾਲਾ ਕਰੀਏ। ਸਾਰੇ ਇਕੱਠੇ ਹੋ ਕੇ ਬੜੀ ਖੁਸ਼ੀਆਂ ਨਾਲ ਇਹ ਜਿਹੜਾ ਵਾ ਦੀਵਾਲੀ ਵਾਂਗੂ ਹੀ ਮਨਾਇਆ ਜਾਏ। ਤੇ ਕੱਲ ਸਵੇਰੇ ਸ਼ਹਿਰ ਦੇ ਵਿੱਚ 8 ਵਜੇ ਹਵਨ ਸ਼ੁਰੂ ਹੋ ਜਾਣਾ ਭਗਤ ਸਿੰਘ ਚੌਂਕ ਦੇ ਵਿੱਚ। ਉਹਦੇ ਬਾਅਦ ਸਾਡੇ ਰਾਮ ਸ਼ਾਮ ਜੀ ਦਾਸ ਜਿਹੜੇ ਨੇ, ਉਹਨਾਂ ਦੇ ਪ੍ਰਵਚਨ ਸੁਣਾਂਗੇ। 11 ਵਜੇ ਤੋਂ ਲੈ ਕੇ 1:30 ਵਜੇ ਤੱਕ ਸਾਡਾ ਲਾਈਵ ਪ੍ਰੋਗਰਾਮ ਚੱਲੇਗਾ। ਉਹਦੇ ਵਿੱਚ ਸੁੰਦਰਕਾਂਡ ਦਾ ਪਾਠ ਹੋਏਗਾ ਤੇ ਕਾਫੀ ਸ਼ਹਿਰ ਵਾਸੀਆਂ ਨੇ, ਨਗਰ ਨਿਵਾਸੀਆਂ ਨੇ, ਜਿਹੜੇ ਸੁਸਾਇਟੀਆਂ ਨੇ ਸਾਡੀਆਂ, ਜਿਸ ਤਰ੍ਹਾਂ ਬਾਲਾ ਜੀ ਵੈਲਫੇਅਰ ਸੁਸਾਇਟੀ ਆ, ਖਾਟੂ ਸ਼ਾਮ ਜੀ ਦੀ ਸੁਸਾਇਟੀ ਆ ਬਣਾਈ ਦੀ ਆ, ਉਹ ਸਾਰਿਆਂ ਨੇ ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਲਗਾਏ ਦੇ ਨੇ। ਤੇ ਮੈਂ ਕਹਾਂਗਾ ਸ਼ਹਿਰ ਵਾਸੀ ਸਾਰੇ ਬੱਸ ਸਟੈਂਡ ਭਗਤ ਸਿੰਘ ਚੌਂਕ ਆਉਣ ਤੇ ਪੂਰਾ ਆਨੰਦ ਲੈਣ ਤੇ ਨਾਲੇ ਜਿਹੜੇ ਮਹਾਂਪੁਰਸ਼ ਆਏ ਉਹਨਾਂ ਦੇ ਵੀ ਪ੍ਰਵਚਨ ਸੁਣਨ ਤੇ ਰਾਤ ਨੂੰ ਆਤਿਸ਼ਬਾਜ਼ੀ ਪੂਰੀ ਹੋਏਗੀ ਤੇ ਨਾਲ ਦੀਵੇ ਜਗਾਏ ਗਏ। 21,000 ਦੀਵਾ ਜਿਹੜਾ ਅਸੀਂ ਧਾਰੀਵਾਲ ਸ਼ਹਿਰ ਦੇ ਵਿੱਚ ਜਗਾਉਣਾ ਵਾ ਤੇ ਉਹਦੇ 'ਚ ਆ ਕੇ ਤੁਸੀਂ ਸਾਰੇ ਸ਼ਾਮਲ ਹੋਵੋ ਤੇ ਨਾਲ ਦੀਵਾ ਜਗਾਓ ਤੇ ਆਪਣੇ ਘਰ ਘਰ ਵੀ ਦੀਵਾ ਜਗਾਓ ਤੇ ਸਾਰਿਆਂ ਨੂੰ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਪਹਿਲਾਂ ਤੇ ਸਾਰੇ ਪੂਰੇ ਦੇਸ਼ ਵਾਸੀ ਹੀ ਵਧਾਈ ਦੇ ਪਾਤਰ ਕਿ ਜਿਹੜਾ 5 ਸਾਲ ਬਾਅਦ ਜਿਹੜੀ ਬੜੀਆ ਸਾਡੇ ਲੋਕ ਸ਼ਹੀਦ ਵੀ ਹੋਏ, ਕਈ ਜੇਲ੍ਹਾਂ 'ਚ ਵੀ ਰਹੇ ਸਾਡੇ ਸਮਾਜ ਦੇ ਲੋਕ, ਉਸ ਤੋਂ ਬਾਅਦ ਅੱਜ ਸਰਕਾਰ ਨੇ, ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਸਾਡੇ ਅਯੋਧਿਆ ਮੰਦਿਰ 'ਚ ਸੁਣਾਇਆ ਸੀ, ਅੱਜ ਹੱਕ 'ਚ ਸੁਣਾਇਆ, ਅੱਜ ਉਹ ਦਿਨ ਆ ਗਿਆ। ਕੱਲ 22 ਤਰੀਕ ਨੂੰ ਜਿਹੜਾ ਅਯੋਧਿਆ ਦੇ ਵਿੱਚ ਉਦਘਾਟਨ ਹੋਣਾ ਹੈ। ਉਸ ਤੋਂ ਬਾਅਦ ਜਿਹੜਾ ਧਾਰੀਵਾਲ ਦੇ ਵਿੱਚ, ਸਾਡੇ ਧਾਰੀਵਾਲ ਦੇ ਵਿੱਚ, ਕਿਉਂਕਿ ਉੱਥੇ ਜਾਣ ਦੀ ਥੋੜੀ ਪ੍ਰੋਬਲਮ ਹੈ, ਉਹਨਾਂ ਨੇ ਮਨਾ ਕੀਤਾ ਹੋਇਆ। ਇਸੇ ਤਰ੍ਹਾਂ ਅਸੀਂ ਧਾਰੀਵਾਲ ਨੂੰ ਵੀ ਅਯੋਧਿਆ ਬਣਾਉਣਾ ਹੈ। ਜਿਸ ਤਰ੍ਹਾਂ ਧਾਰੀਵਾਲ ਦੇ ਵਿੱਚ ਦੇਖੋ ਲਾਈਟਿੰਗ ਕੀਤੀ ਗਈ ਹੈ ਰਾਤ ਨੂੰ, ਤੇ ਕੱਲ ਆਤਿਸ਼ਬਾਜ਼ੀ ਦਾ ਵੀ ਪ੍ਰੋਗਰਾਮ ਹੈ, ਰਾਤ ਨੂੰ ਇੱਕ ਚਲਾਈ ਜਾਏਗੀ। ਸਵੇਰੇ ਜਿਹੜੇ ਸਾਡੇ ਰਾਮ ਸ਼ਾਮ ਜੀ ਹੈ ਮਹਾਰਾਜ, ਉਹ ਵੀ ਆਉਣਗੇ, ਭਜਨ ਗਾਉਣਗੇ। ਉਸ ਤੋਂ ਬਾਅਦ ਰਾਜਕੁਮਾਰ ਭੋਏ ਵਾਲੇ ਸਰਪੰਚ ਜਿਹੜੇ ਨੇ, ਉਹ ਵੀ ਆ ਕੇ ਕੱਲ ਪ੍ਰਭੂ ਰਾਮ ਦਾ ਗੁਣਗਾਨ ਕਰਨਗੇ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਮਾਤਾਵਾਂ, ਭੈਣਾਂ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਬੇਨਤੀ ਇਹੋ ਕਰਾਂਗਾ, ਵੱਡੇ ਬੱਸ ਸਟੈਂਡ ਵਿੱਚ ਪਹੁੰਚ ਕੇ ਇਸੇ ਪ੍ਰਭੂ ਰਾਮ ਦਾ ਗੁਣਗਾਨ ਕਰੋ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤਿੰਨ ਟਾਈਮ ਲੰਗਰ ਦਾ ਜਿਹੜਾ ਖਾਸ ਪ੍ਰਬੰਧ ਕੀਤਾ ਹੋਇਆ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਤੋਂ ਪਹਿਲਾਂ ਤੇ ਸਾਰੇ ਪ੍ਰਭੂ ਭਗਤਾਂ ਨੂੰ ਰਾਮ ਰਾਮ ਜੀ। ਬਹੁਤ ਹੀ ਅਸੀਂ ਕਰਮਾਂ ਭਾਗਾਂ ਵਾਲੇ ਆ ਜਿਹੜੇ ਇਸ ਮੰਦਰ ਨੂੰ ਬਣਦਿਆਂ ਦੇਖ ਰਹੇ ਆ। ਸਾਡੇ ਪੂਰਵਜਾਂ ਨੇ ਮੰਦਰ ਢਹਿੰਦੇ ਵੇਖੇ ਆ। ਅਸੀਂ ਬੜੇ ਚੰਗੇ ਕਰਮ ਕੀਤੇ ਆ ਕਿ ਜਿਹੜਾ ਇਹ ਮੰਦਰ ਅਯੋਧਿਆ 'ਚ ਪ੍ਰਭੂ ਸ਼੍ਰੀ ਰਾਮ ਜੀ ਦਾ ਮੰਦਰ ਬਣਦਾ ਦੇਖ ਰਹੇ ਆ। ਉਹਦੇ ਵਾਸਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੈ। ਅਸੀਂ ਜਿਹੜਾ ਧਾਰੀਵਾਲ ਦੇ ਵਿੱਚ ਪ੍ਰੋਗਰਾਮ ਕਰ ਰਹੇ ਆ, ਉਹ ਪ੍ਰਿੰਜਾ ਜੀ ਦੀ ਦੇਖ ਰੇਖ 'ਚ ਹੋ ਰਿਹਾ। ਇਹ ਇਹਨਾਂ ਦਾ ਬਹੁਤ ਤਗੜਾ ਉਪਰਾਲਾ ਆ। ਸਾਰੇ ਸ਼ਹਿਰ ਨੂੰ ਇੱਕ ਮੁੱਠ ਕਰਕੇ ਇਹਨਾਂ ਦੀ ਦੇਖ ਰੇਖ 'ਚ ਵੱਡੇ ਬੱਸ ਸਟੈਂਡ ਦੇ ਵਿੱਚ ਪ੍ਰੋਗਰਾਮ ਕਰ ਰਿਹਾ। ਸੁੰਦਰਕਾਂਡ ਦਾ ਪਾਠ ਵੀ ਹੋਏਗਾ, ਵੱਖ-ਵੱਖ ਭਗਤ ਮੰਡਲੀਆਂ ਆਉਣਗੀਆਂ, ਉਹ ਵੀ ਆਪਣਾ ਗੁਣਗਾਨ ਕਰਨਗੀਆਂ ਪ੍ਰਭੂ ਰਾਮ ਜੀ ਦਾ। ਉਹਦੇ ਨਾਲ ਨਾਲ ਖਾਣ ਦਾ ਵੀ ਪ੍ਰਬੰਧ ਕੀਤਾ। ਸ਼ਹਿਰ ਨੂੰ ਬਹੁਤ ਵਧੀਆ ਤਰੀਕੇ ਨਾਲ ਸਜਾਇਆ ਗਿਆ ਆ। ਇੱਦਾਂ ਲੱਗਦਾ ਪਿਆ ਵੀ ਦੀਵਾਲੀ ਅਸੀਂ ਆਪਣੇ ਹੋਸ਼ ਦੇ ਵਿੱਚ ਇੱਦਾਂ ਦੀਵਾਲੀ ਵੀ ਮਨਾਉਂਦੀ ਨਹੀਂ ਦੇਖੀ, ਜਿਸ ਤਰ੍ਹਾਂ ਇਸ ਵਾਰੀ ਅਸੀਂ ਪ੍ਰਭੂ ਰਾਮ ਜੀ ਦਾ ਜਿਹੜਾ ਪ੍ਰੋਗਰਾਮ ਹੈ ਉਹ ਹੁੰਦਾ ਦੇਖ ਰਿਹਾ। ਉਹਦੇ ਚ ਦਾਨਿਸ਼ ਜੀ ਹੈ, ਆਪਣੇ ਸੋਰੀ ਜਾਨਿਸ਼ ਜੀ ਹੈ, ਇਹਨਾਂ ਦਾ ਵੀ ਬਹੁਤ ਤਗੜਾ ਉਪਰਾਲਾ, ਬਹੁਤ ਮਿਹਨਤ ਕਰ ਰਹੇ ਆ ਨੌਜਵਾਨ ਆਪਣੇ ਸਾਰੇ ਸਾਥੀਆਂ ਨੂੰ ਲੈ ਕੇ, ਵਧਾਈ ਦੇ ਪਾਤਰ ਆ। ਤਾਂ ਮੈਂ ਆਪਣੇ ਵੱਲੋਂ ਬੇਨਤੀ ਕਰਾਂਗਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਜਿਹੜਾ ਪ੍ਰੋਗਰਾਮ ਸ਼ਹਿਰ ਦੇ ਸਹਿਯੋਗ ਨਾਲ ਪ੍ਰਭੂ ਆਪਣੇ ਪ੍ਰਿੰਜਾ ਜੀ ਦੀ ਦੇਖ ਰੇਖ 'ਚ ਹੋ ਰਿਹਾ, ਉੱਥੇ ਸਾਰੇ ਪਹੁੰਚ ਕੇ ਤੇ ਆਪਣੀ ਏਕਤਾ ਦਾ ਉਦਾਹਰਨ ਦੇਣ ਤੇ ਲੰਗਰ ਛਕਣ। ਜੈ ਸ਼੍ਰੀ ਰਾਮ ਜੀ।
ਸਭ ਤੋਂ ਪਹਿਲੇ ਸਾਰੇ ਪ੍ਰਭੂ ਪ੍ਰੇਮੀਆਂ ਨੂੰ ਜੈ ਸ਼੍ਰੀ ਰਾਮ ਜੀ। ਜਿਸ ਤਰ੍ਹਾਂ ਕਿ ਪਹਿਲੇ ਦੀਪਕ ਜੀ ਨੇ ਕਿਹਾ ਕਿ ਬੜੇ ਹੀ ਅਸੀਂ ਵਡਭਾਗੇ ਇਨਸਾਨ ਆ ਕਿ ਸਾਡੇ ਪੁਰਖਾਂ ਨੇ ਮੰਦਰਾਂ ਨੂੰ ਢਹਿੰਦੇ ਵੇਖਿਆ ਤੇ ਅੱਜ ਸਾਡੀ ਜਿਹੜੀ ਪੀੜ੍ਹੀ ਆ ਉਹ ਮੰਦਰ ਬਣਦੀ ਵੇਖ ਰਹੀ ਆ। 91-92 ਦਾ ਦੌਰ ਸਾਰਿਆਂ ਨੂੰ ਯਾਦ ਹੋਏਗਾ। ਧਾਰੀਵਾਲ ਹੀ ਨਹੀਂ ਬਲਕਿ ਹਿੰਦੁਸਤਾਨ ਦੇ ਵੱਖ-ਵੱਖ ਜਗ੍ਹਾ ਤੋਂ ਬੜੀ ਦੁਨੀਆ ਅਯੋਧਿਆ ਵਿੱਚ ਪਹੁੰਚੀ। ਜਦੋਂ ਪਤਾ ਲੱਗਿਆ ਸੀਗਾ ਸ਼੍ਰੀ ਰਾਮਚੰਦਰ ਜੀ ਮੰਦਰ ਨੂੰ ਢਾਹੁੰਦੇ ਨੇ, ਉਦੋਂ ਦੇ 500 ਸਾਲ ਹੋ ਗਏ ਨੇ ਸਾਡੇ ਰਾਮ ਲੱਲਾ ਜੀ ਜਿਹੜੇ ਕਿ ਟੈਂਟ ਦੇ ਵਿੱਚ ਵਿਰਾਜਮਾਨ ਸੀਗੇ। ਸਾਡੇ ਧਾਰੀਵਾਲ ਦੀ ਸੰਗਤ ਨੂੰ ਸਭ ਤੋਂ ਪਹਿਲੇ ਸੁਭਾਗਿਆ ਮਿਲਿਆ ਸੀਗਾ, ਪ੍ਰਿੰਜਾ ਜੀ ਨਾਲ ਆਪਾਂ ਜਾ ਕੇ ਅਯੋਧਿਆ ਦੇ ਵਿੱਚ ਦੇਖਿਆ ਜਾ ਕੇ ਕਿ ਰਾਮ ਲੱਲਾ ਜੀ ਕਿੱਦਾਂ ਉਹਨਾਂ ਨੂੰ ਟੈਂਟ ਦੇ ਵਿੱਚ ਰੱਖਿਆ ਦਾ ਸੀਗਾ। ਪਰ ਹੁਣ ਪਿਛਲੇ ਮਹੀਨੇ ਮੈਂ ਅਯੋਧਿਆ 'ਚ ਗਿਆ, ਪਰ ਦੇਖਿਆ ਕਿ ਜੋ ਭਵਯ ਮੰਦਿਰ ਬਣ ਰਿਹਾ ਸੀਗਾ, ਵੇਖ ਕੇ ਬੜੀ ਖੁਸ਼ੀ ਹੋ ਰਹੀ ਸੀ ਕਿ ਉਹ ਵੀ ਦੌਰ ਸੀਗਾ ਕਿ ਜਦੋਂ ਰਾਮ ਲੱਲਾ ਜੀ ਨੂੰ ਕਿਸ ਤਰ੍ਹਾਂ ਆਪਣੇ ਹਿੰਦੁਸਤਾਨ ਦੇ ਵਿੱਚ ਜਿੱਥੇ ਰਾਮ ਜਨਮ ਭੂਮੀ ਹੈ, ਉੱਥੋਂ ਦਾ ਪ੍ਰਮਾਣ ਦੇਣਾ ਪੈ ਰਿਹਾ ਸੀਗਾ ਕਿ ਰਾਮ ਜੀ ਇੱਥੇ ਜਨਮੇ ਆ। ਤੇ ਅੱਜ ਮੈਂ ਸਮਝਦਾ ਕਿ ਸਾਡੇ ਹਿੰਦੁਸਤਾਨ ਦੀ ਸਰਕਾਰ ਦਾ ਬਹੁਤ ਵੱਡਾ ਯੋਗਦਾਨ ਆ, ਸਾਡੇ ਵਿਸ਼ਵ ਹਿੰਦੂ ਪਰਿਸ਼ਦ ਦਾ, ਪੂਰੇ ਹਿੰਦੂ ਸਮਾਜ ਦਾ, ਕਿ ਅੱਜ ਉਹ ਘੜੀ ਆ ਗਈ ਹੈ ਕਿ ਰਾਮ ਲੱਲਾ ਜੀ ਜਿਹੜੇ ਆਪਣੇ ਮੰਦਿਰ ਵਿੱਚ ਵਿਰਾਜਮਾਨ ਹੋ ਰਹੇ ਆ। ਸਾਰੇ ਹਿੰਦੂ ਸਮਾਜ ਲਈ, ਮੈਂ ਹਿੰਦੂ ਸਮਾਜ ਨਹੀਂ ਕਹਾਂਗਾ ਬਲਕਿ ਸਾਰੇ ਹਿੰਦੁਸਤਾਨੀਆਂ ਵਾਸਤੇ, ਕਿਉਂਕਿ ਰਾਮ ਜੀ ਕਿਸੇ ਇੱਕ ਧਰਮ ਦੇ ਨਹੀਂ, ਰਾਮ ਜੀ ਸਾਰਿਆਂ ਦੇ ਨੇ। ਹਿੰਦੂ, ਸਿੱਖ, ਮੁਸਲਿਮ, ਈਸਾਈ ਸਾਰਿਆਂ ਨੇ ਵੱਧ ਚੜ੍ਹ ਕੇ ਉੱਥੇ ਹਿੱਸਾ ਲੈ ਰਹੇ ਨੇ। ਤੇ ਮੈਂ ਪੂਰੇ ਦੇਸ਼ ਵਾਸੀਆਂ ਨੂੰ ਇਸ ਚੀਜ਼ ਦੀ ਵਧਾਈ ਦਿੰਦਾ। ਤੇ ਜਿਹੜਾ ਕੱਲ੍ਹ ਦਾ ਪ੍ਰੋਗਰਾਮ ਧਾਰੀਵਾਲ ਦੇ ਵਿੱਚ ਡੇਲੀ ਜਿਹੜਾ ਪ੍ਰੋਗਰਾਮ ਹੋ ਰਿਹਾ, ਉਹਦੀ ਚਰਚਾ ਸਿਰਫ ਧਾਰੀਵਾਲ ਹੀ ਨਹੀਂ ਬਲਕਿ ਕਈ ਵਾਰ ਗੱਲ ਹੁੰਦੀ ਹੈ ਗੁਰਦਾਸਪੁਰ ਵੀ, ਹੁਸ਼ਿਆਰਪੁਰ, ਜਲੰਧਰ, ਸੋਸ਼ਲ ਮੀਡੀਆ ਦੇ ਰਾਹੀਂ ਜਿੱਥੇ ਜਿੱਥੇ ਸਾਡਾ ਪ੍ਰੋਗਰਾਮ ਪਹੁੰਚਣ ਦਿਆ ਸੀਗਾ ਧਾਰੀਵਾਲ ਦਾ ਨਰਿੰਦਰ ਪ੍ਰਿੰਜਾ ਦੀ ਦੇਖ ਰੇਖ ਵਿੱਚ ਜਿਹੜਾ ਹੋ ਰਿਹਾ ਸੀਗਾ, ਉਹਦੀ ਚਰਚਾ ਪੂਰੇ ਪੰਜਾਬ ਦੇ ਵਿੱਚ ਹੋ ਰਹੀ ਹੈ ਕਿ ਬਹੁਤ ਸੋਹਣੇ ਤਰੀਕੇ ਦੇ ਨਾਲ ਲੋਕਾਂ ਨੂੰ ਜਿਹੜੇ ਅਕਸ਼ਿਤ ਵੰਡੇ ਗਏ ਆ। ਤੇ ਕੱਲ੍ਹ ਜਿਹੜਾ ਅੰਤਿਮ ਦਿਨ ਹੈ ਰਾਮ ਪ੍ਰਤਿਸ਼ਠਾ ਦਾ, ਰਾਮ ਜਨਮ ਭੂਮੀ ਦੇ ਵਿੱਚ ਉਹਨਾਂ ਦੇ ਜਿਹੜਾ ਦਿਨ ਮਨਾਇਆ ਜਾ ਰਿਹਾ। ਅੱਜ ਕੱਲ੍ਹ ਧਾਰੀਵਾਲ ਦੇ ਵਿੱਚ ਜਿਹੜਾ ਪ੍ਰੋਗਰਾਮ ਬੜਾ ਭਵਯ ਰੂਪ ਨਾਲ ਮਨਾਇਆ ਜਾ ਰਿਹਾ। ਮੈਂ ਸਾਰੇ ਧਾਰੀਵਾਲ ਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਉਸ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਜੋ ਵੀ ਪ੍ਰੋਗਰਾਮ ਦੀ ਰਣਨੀਤੀ ਬਣਾਈ ਗਈ ਹੈ ਉਹਦਾ ਇੱਕ ਹਿੱਸਾ ਬਣਨ। ਜੈ ਸ਼੍ਰੀ ਰਾਮ।
ਪਹਿਲਾਂ ਤੇ ਇਸ ਦਾਸ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਭਾਰਤ ਵਾਸੀਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅਸੀਂ ਬੜੇ ਵਡਭਾਗੀ, ਜਿੱਦਾਂ ਕਿ ਮੇਰੇ ਸਾਰੇ ਭਰਾਵਾਂ ਨੇ, ਪ੍ਰਧਾਨ ਜੀ ਨੇ ਕਿਹਾ ਵੀ ਅਸੀਂ ਵਡਭਾਗੀ ਹਾਂ ਵੀ ਅਸੀਂ ਇਹ ਦ੍ਰਿਸ਼ ਵੇਖ ਰਹੇ ਹਾਂ ਵੀ ਪ੍ਰਭੂ ਰਾਮ ਜੀ ਸਾ ਪਰਿਵਾਰ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਭਵਯ ਰਾਮ ਮੰਦਿਰ ਦਾ ਉਦਘਾਟਨ ਹੋ ਰਿਹਾ ਹੈ। ਤੇ ਸਭ ਸਾਡੇ ਬਾਲਾ ਜੀ, ਜਿਨ੍ਹਾਂ ਦੇ ਅਸੀਂ ਦਾਸ ਆ, ਉਹਨਾਂ ਦੇ ਇਸ਼ਟ ਇਰਾਦੇ ਦਾ ਕਾਰਜਕ੍ਰਮ ਆ ਤੇ ਬਾਲਾ ਜੀ ਉਹ ਕਰਵਾ ਰਹੇ ਨੇ ਸ਼ਾਮ ਦੀ ਫੇਰੀਆਂ, ਸਾਰੇ ਕਾਰਜਕ੍ਰਮ ਉਹਨਾਂ ਦੇ ਅਧਿਅਕਸ਼ਤਾ ਹੇਠ ਹੋ ਰਹੇ ਆ। ਤੇ ਮੈਂ ਸਾਰੇ ਧਾਰੀਵਾਲ ਵਾਸੀਆਂ ਨੂੰ, ਸਾਰੇ ਪ੍ਰਭੂ ਪ੍ਰੇਮੀਆਂ ਨੂੰ ਰਾਮਮਈ ਕਹਿਣਾ ਇੱਕੋ ਪ੍ਰਾਰਥਨਾ ਕਰਨਾ ਵੀ ਸਾਰੇ ਰਾਮਮਈ ਹੋ ਕੇ ਇੱਕ ਮੰਚ ਤੇ ਆਈਏ। ਬੱਸ ਸਟੈਂਡ ਵਿੱਚ ਜੋ ਭਵਯ ਪ੍ਰੋਗਰਾਮ ਹੋ ਰਿਹਾ, ਸਵੇਰੇ ਹਵਨ ਜੱਗੇ, ਫਿਰ ਦੁਪਹਿਰੀ ਸੁੰਦਰਕਾਂਡ ਦਾ ਪਾਠ, ਫਿਰ ਸ਼ਾਮ ਨੂੰ ਸ਼੍ਰੀ ਰਾਜਕੁਮਾਰ ਸ਼ਰਮਾ ਜੀ ਸਰਪੰਚ ਭੋਏ ਵਾਲੇ ਜਿਹੜੇ ਰਾਮ ਨਾਮ ਸੰਕੀਰਤਨ ਕਰ ਰਹੇ ਨੇ, ਸਤਿਗੁਰੂ 1108 ਪਰਮ ਪੂਜਨੀਯ ਪ੍ਰਾਤਾ ਸਮਨੀਯ ਸਵਾਮੀ ਰਾਮਦਾਸ ਜੀ ਮਹਾਰਾਜ ਲਾਲ ਦੁਆਰਾ ਬ੍ਰਹਮਪੁਰ ਵਾਲੇ ਵਿਸ਼ੇਸ਼ ਤੌਰ ਤੇ ਆ ਰਹੇ ਨੇ। ਸ਼ਾਮ ਨੂੰ ਕਾਦੀਆਂ ਤੋਂ ਆਤਿਸ਼ਬਾਜ਼ੀ ਆ ਰਹੀ ਹੈ ਔਰ ਸਾਰੇ ਰਾਮ ਪ੍ਰੇਮੀਆਂ ਵੱਲੋਂ ਸਾਰਾ ਦਿਨ ਅਟੁੱਟ ਲੰਗਰ ਵੀ ਚੱਲੇਗਾ, ਕਾਫੀ ਦਾ ਵੀ ਲੰਗਰ ਚੱਲੇਗਾ। ਆਈਏ ਸਭ ਰਾਮਮਈ ਹੋ ਕੇ ਇਸ ਮਹਾਪਰਵ ਨੂੰ ਮਨਾਈਏ। ਇੱਕ ਦੀਵਾਲੀ ਤੇ ਹਰ ਸਾਲ ਆਉਂਦੀ ਜਿਹੜੀ 14 ਸਾਲ ਬਾਅਦ ਰਾਮ ਜੀ ਆਏ ਤਾਂ ਮਨਾਈ, ਇਹ 500 ਸਾਲ ਬਾਅਦ ਜਿਹੜਾ ਭਵਯ ਮੰਦਿਰ ਦਾ ਉਦਘਾਟਨ ਆ, ਉਹਦੇ ਉਪਲਕਸ਼ ਵਿੱਚ ਇੱਕ ਮਹਾ ਦੀਵਾਲੀ ਮਨਾਈ ਜਾ ਰਹੀ ਹੈ। ਸਾਰੇ ਧਾਰੀਵਾਲ ਨੂੰ ਪ੍ਰਭੂ ਪ੍ਰੇਮੀ ਨੇ ਜਗਮਗ ਕੀਤਾ ਵਾ। ਸੋ ਸਾਰੇ ਧਾਰੀਵਾਲ ਨਿਵਾਸੀਆਂ ਨੂੰ, ਮਾਵਾਂ, ਭੈਣਾਂ, ਭਰਾਵਾਂ, ਬੱਚਿਆਂ ਨੂੰ ਇੱਕੋ ਬੇਨਤੀ ਹੈ ਵੀ ਆਈਏ ਇੱਕ ਰਾਮਮਈ ਹੋ ਕੇ ਇਸ ਮਹਾਯੱਗ ਵਿੱਚ ਸ਼ਾਮਲ ਹੋਈਏ ਔਰ ਰਾਮ ਜੀ ਦੀ ਕਿਰਪਾ ਦੇ ਪਾਤਰ ਬਣੀਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।